ਕੀਰਤਨ ਦੇ ਵਿੱਚ ਬੜੀ ਵੱਡੀ ਵਾਰਦਾਤ ਵਾਪਰੀ ਹੈ। ਜੀ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨਗਰ ਕੀਰਤਨ ਕੱਢਿਆ ਜਾ ਰਿਹਾ ਸੀ, ਜਿਸ ਦੇ ਵਿੱਚ 300 ਦੇ ਕਰੀਬ ਸਿੱਖ ਭਾਈਚਾਰੇ ਨੇ ਸ਼ਮੂਲੀਅਤ ਕੀਤੀ ਸੀ ਔਰ ਇਹ ਨਗਰ ਕੀਰਤਨ ਜਦੋਂ ਨਿਕਲਿਆ, ਤਕਰੀਬਨ ਰਾਤ ਦੱਸਿਆ ਜਾ ਰਿਹਾ ਕਿ 8 ਤੋਂ 8:30 ਵਜੇ ਦਾ ਸਮਾਂ ਸੀਗਾ ਔਰ ਸੰਗਤਾਂ ਸ਼ਬਦ ਗਾਇਨ ਕਰਦੀਆਂ ਹੋਈਆਂ ਪਾਲਕੀ ਸਾਹਿਬ ਦੇ ਨਾਲ ਜਾ ਰਹੀਆਂ ਸੀਗੀਆਂ। 300 ਦੇ ਕਰੀਬ ਸਿੱਖ ਭਾਈਚਾਰੇ ਨੇ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਸੀ, ਪਰ ਇੱਕ THAR, ਲਾਲ ਰੰਗ ਦੀ THAR ਆਉਂਦੀ ਹੈ ਤੇ ਜਿਸ ਦੇ ਵੱਲੋਂ ਹਾਹਾਕਾਰ ਮਚਾ ਦਿੱਤੀ ਜਾਂਦੀ ਹੈ। ਤਾਂ ਇਹ ਤਸਵੀਰ ਦੇਖ ਸਕਦੇ ਹੋ, THAR ਜਿਹੜੀ ਹੈ ਉਹ ਇਸ ਨਗਰ ਕੀਰਤਨ ਦੇ ਵਿੱਚ ਵੜ ਜਾਂਦੀ ਹੈ। ਤਾਂ ਜਿਹੜੇ ਸਿੱਖ ਸ਼ਰਧਾਲੂ ਹੁੰਦੇ ਹੈ ਨਗਰ ਕੀਰਤਨ ਦੇ ਵਿੱਚ, ਤਾਂ ਉਸ ਨਗਰ ਕੀਰਤਨ ਦੇ ਵਿੱਚ ਸਿੱਖ ਸ਼ਰਧਾਲੂਆਂ ਤੇ THAR ਚੜ ਜਾਂਦੀ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਦੇ ਵਿੱਚ ਲਾਲ ਰੰਗ ਦੀ THAR ਤੁਸੀਂ ਦੇਖ ਸਕਦੇ ਹੋ, ਜਿਹੜੀ ਕਿ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਆਉਂਦੀ ਹੈ। ਹਾਲਾਂਕਿ ਪੁਲਿਸ ਮੁਲਾਜ਼ਮਾਂ ਨੇ ਇਸ ਗੱਡੀ ਨੂੰ, ਇਸ THAR ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ THAR ਰੋਕਣ ਦੀ ਬਜਾਏ ਸਿੱਧਾ ਜਾ ਕੇ ਨਗਰ ਕੀਰਤਨ ਦੇ ਵਿੱਚ ਜਿੰਨੇ ਲੋਕ ਸੀ ਸਿੱਖ ਭਾਈਚਾਰੇ ਦੇ ਮੌਜੂਦ, ਉਹਨਾਂ ਦੇ ਉੱਪਰ ਚੜ ਜਾਂਦੀ ਹੈ, ਜਿਸ ਕਾਰਨ ਦੱਸਿਆ ਜਾ ਰਿਹਾ ਕਿ 4 ਤੋਂ 5 ਲੋਕ ਭਿਆਨਕ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦੀ ਹਾਲਤ ਬੜੀ ਨਾਜ਼ੁਕ ਬਣੀ ਹੋਈ ਹੈ। ਇੱਕ ਔਰਤ ਹੈ, ਇੱਕ ਲੜਕੀ ਹੈ ਤੇ ਇੱਕ ਵਿਅਕਤੀ ਹੈ, 45 ਸਾਲ ਦਾ ਬੰਦਾ ਦੱਸਿਆ ਜਾ ਰਿਹਾ ਹੈ। ਟੋਟਲ 4 ਲੋਕ ਦੱਸੇ ਜਾ ਰਹੇ ਨੇ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਮੌਕੇ ਦੀਆਂ ਤਸਵੀਰਾਂ ਨੇ, ਜਦੋਂ ਤੇਜ਼ ਰਫ਼ਤਾਰ ਗੱਡੀ ਲੈ ਕੇ ਆਇਆ ਤੇ ਉਸੇ ਸਮੇਂ ਸਿੱਖ ਸ਼ਰਧਾਲੂਆਂ ਤੇ ਸੰਗਤਾਂ ਦੇ ਜਿਹੜੇ ਨਗਰ ਕੀਰਤਨ ਦੇ ਵਿੱਚ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਹੋਈ ਸੀਗੀ, ਤਾਂ ਨਗਰ ਕੀਰਤਨ ਦੇ ਵਿੱਚ ਹੀ THAR ਜਿਹੜੀ ਹੈ ਉਹ ਸੰਗਤਾਂ ਦੇ ਉੱਪਰ ਚੜਾ ਦਿੱਤੀ ਜਾਂਦੀ ਹੈ। ਔਰ ਜਦੋਂ ਪੁਲਿਸ ਨੇ ਰੋਕੀ, ਅੱਗੇ ਜਾ ਕੇ ਭੀੜ ਨੇ ਗੱਡੀ ਨੂੰ ਘੇਰਾ ਪਾਇਆ ਔਰ ਉਸ ਤੋਂ ਬਾਅਦ ਜਦੋਂ ਚਾਲਕ ਨੂੰ ਹੇਠਾਂ ਲਾਇਆ ਤਾਂ ਪਤਾ ਲੱਗਿਆ ਕਿ ਜਿਹੜਾ THAR ਚਾਲਕ ਸੀ ਉਹ ਵੀ ਨਾਬਾਲਗ ਨਿਕਲਿਆ ਔਰ ਇੱਕ ਪੁਲਿਸ ਮੁਲਾਜ਼ਮ ਦਾ ਲੜਕਾ ਹੈ। ਔਰ ਰਿਕਾਰਡ ਤੋਂ ਪਤਾ ਲੱਗਿਆ ਕਿ ਇਸ ਕਾਰ ਦਾ ਪਹਿਲਾਂ ਹੀ 6 ਵਾਰ ਓਵਰ ਸਪੀਡ ਕਰਕੇ ਚਲਾਨ ਹੋ ਚੁੱਕਿਆ ਹੈ। ਤਾਂ ਇਹ ਵੱਡੀ ਸਜ਼ਾ ਬਣਦੀ ਹੈ, ਕਿਉਂਕਿ ਇੱਕ ਤਾਂ ਨਾਬਾਲਗ ਹੈ, ਨਾਬਾਲਗ ਨੂੰ ਕਾਰ ਜਿਹੜੀ ਉਹ ਦਿੱਤੀ ਹੋਈ ਹੈ। ਇੱਕ ਪੁਲਿਸ ਮੁਲਾਜ਼ਮ ਹੋ ਕੇ ਜ਼ਿੰਮੇਵਾਰੀ ਤੋਂ ਵੀ ਮੁਨਕਰ ਹੋਇਆ, ਕਿਉਂਕਿ ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਮੇਰਾ ਬੇਟਾ ਨਾਬਾਲਗ ਹੈ ਤਾਂ ਉਹਦੇ ਕੋਲੇ ਗੱਡੀ ਕਿੱਥੋਂ ਆਈ, ਮੈਂ ਗੱਡੀ ਕਿਉਂ ਦੇ ਰਿਹਾ, ਮੈਂ ਇਸ ਚੀਜ਼ ਦਾ ਧਿਆਨ ਰੱਖਾਂ। ਤਾਂ ਨਾਬਾਲਗ ਸੀਗਾ, ਪੁਲਿਸ ਮੁਲਾਜ਼ਮ ਦਾ ਲੜਕਾ ਦੱਸਿਆ ਜਾ ਰਿਹਾ ਹੈ। ਜਦੋਂ ਪੁਲਿਸ ਨੇ ਸ਼ਨਾਖਤ ਕੀਤੀ ਔਰ ਹੁਣ ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ, ਤਾਂ ਮੌਕੇ ਤੇ ਭਗਦੜ ਮਚ ਜਾਂਦੀ ਹੈ, ਹਾਹਾਕਾਰ ਮਚ ਜਾਂਦੀ ਹੈ, ਜਦੋਂ ਨਗਰ ਕੀਰਤਨ ਦੇ ਵਿੱਚ ਜਿਹੜੇ ਲੋਕ ਪਾਲਕੀ ਸਾਹਿਬ ਦੇ ਨਾਲ ਜਾ ਰਹੇ ਸੀ ਸਿੱਖ ਸੰਗਤਾਂ, ਤਾਂ ਉਹਨਾਂ ਦੇ ਉੱਪਰ THAR ਜਿਹੜੀ ਹੈ, ਲਾਲ ਰੰਗ ਦੀ THAR ਚੜ੍ਹ ਜਾਂਦੀ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਚਾਰ ਲੋਕ ਇਸ THAR ਦੇ ਵਿੱਚ ਸਵਾਰ ਸੀ, ਬਾਕੀ ਤਿੰਨ ਭੱਜਣ ਦੇ ਵਿੱਚ ਕਾਮਯਾਬ ਹੋ ਚੁੱਕੇ ਨੇ, ਪਰ ਜਿਹੜਾ ਡਰਾਈਵਰ ਸੀ, ਜਿਹੜਾ ਚਾਲਕ ਸੀ, ਜਿਹੜਾ ਕਾਰ THAR ਨੂੰ ਚਲਾ ਰਿਹਾ ਸੀਗਾ, ਉਹਨੂੰ ਭੀੜ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ ਔਰ ਉਸ ਤੋਂ ਬਾਅਦ ਗੱਡੀ ਵੀ ਸਾਰੀ ਭੰਨ ਦਿੱਤੀ ਗਈ ਹੈ, ਕਿਉਂਕਿ ਸੰਗਤ ਦੇ ਵਿੱਚ ਵੀ ਕਾਫੀ ਰੋਸ ਸੀਗਾ, ਕਿਉਂਕਿ ਚਾਰ ਲੋਕ ਜ਼ਖਮੀ ਹੋਏ ਨੇ। ਲੜਕੀ, ਔਰਤ ਤੇ ਦੋ ਬੰਦੇ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦੀ ਹਾਲਤ ਬੜੀ ਨਾਜ਼ੁਕ ਬਣੀ ਹੋਈ ਹੈ। ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਰਾਤ 8 ਤੋਂ 8:30 ਦਾ ਸਮਾਂ ਦੱਸਿਆ ਜਾ ਰਿਹਾ ਹੈ। ਜੈਪੁਰ ਦੇ ਆਦਰਸ਼ ਨਗਰ ਦੇ ਵਿੱਚ ਇਹ ਨਗਰ ਕੀਰਤਨ ਜਿਹੜਾ ਆ, ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਸਿੱਖ ਸੰਗਤਾਂ ਦੇ ਵੱਲੋਂ ਸਜਾਇਆ ਗਿਆ ਸੀ, ਪਰ ਇਸ ਨਗਰ ਕੀਰਤਨ ਦੇ ਵਿੱਚ ਆ ਵੱਡੀ ਘਟਨਾ ਵਾਪਰ ਗਈ ਹੈ, ਬੇਹੱਦ ਨਿੰਦਣਯੋਗ ਹੈ। ਪੁਲਿਸ ਨੇ ਹੱਥ ਦੇਣ ਤੇ ਰੋਕਿਆ ਤਾਂ ਉਹ ਕਾਰ THAR ਜਿਹੜਾ ਰੁਕਿਆ ਨਹੀਂ। ਉਸ ਤੋਂ ਬਾਅਦ ਉਸਨੇ ਕਾਰ ਸਿੱਧੀ ਤੇਜ਼ ਰਫ਼ਤਾਰ ਲੈ ਗਿਆ ਤੇ ਜਾ ਕੇ ਨਗਰ ਕੀਰਤਨ ਦੇ ਵਿੱਚ ਜਿਹੜੇ ਸਿੱਖ ਸ਼ਰਧਾਲੂ ਮੌਜੂਦ ਸੀ, ਉਹਨਾਂ ਦੇ ਉੱਪਰ THAR ਚੜ੍ਹਾ ਦਿੱਤੀ ਗਈ। 300 ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਸਿੱਖ ਸ਼ਰਧਾਲੂ ਜਿਹੜੇ ਸੀ, ਜਿਨ੍ਹਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਸ਼ਿਰਕਤ ਕੀਤੀ ਸੀ। ਤੇ ਫਿਰ ਉਸ ਤੋਂ ਬਾਅਦ ਭੀੜ ਵੀ ਬੇਕਾਬੂ ਹੋਈ, ਜਿਨ੍ਹਾਂ ਨੇ THAR ਗੱਡੀ ਜਿਹੜੀ ਹੈ ਉਹ ਚਕਨਾਚੂਰ ਕਰ ਦਿੱਤੀ ਔਰ ਜਿਹੜਾ ਦੋਸ਼ੀ ਸੀ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ।